ਓ ਟੀ ਟੀ ਨੈੱਟਵਰਕ ਪ੍ਰਾਇਮ ਵੀਡੀਓ ਤੇ ਕੁਝ ਮਹੀਨੇ ਪਹਿਲਾਂ ਸ਼ਾਹਿਦ ਕਪੂਰ ਦੀ ਵੈੱਬ ਸੀਰੀਜ਼ ਫਰਜ਼ੀ ਆਈ ਸੀ। ਸੀਰੀਜ਼ ਵਿੱਚ ਉਹ ਆਪਣੇ ਦੋਸਤ ਦੇ ਨਾਲ ਮਿਲ ਕੇ ਨਕਲੀ ਨੋਟ ਛਾਪਦਾ ਹੈ ਅਤੇ ਉਸ ਨੂੰ ਮਾਰਕੀਟ ਵਿੱਚ ਚਲਾਉਂਦਾ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਲੁਧਿਆਣਾ ਵਿੱਚ ਆਇਆ, ਜਿਸ ਵਿੱਚ ਸੀਰੀਜ਼ ਤੋਂ ਆਏ ਆਈਡੀਆ ਤੋਂ ਬਾਅਦ ਮੋਗਾ ਦੇ ਇੱਕ ਬਖਤੌਰ ਸਿੰਘ ਨਾਮ ਦੇ ਵਿਅਕਤੀ ਨੇ ਆਪਣੇ ਦੋ ਦੋਸਤਾਂ ਨਾਲ ਮਿਲ ਕੇ ਨਕਲੀ ਨੋਟ ਬਣਾਉਣ ਦਾ ਪਲਾਨ ਬਣਾਇਆ। ਘਰ ਵਿੱਚ ਕੰਪਿਊਟਰ, ਪ੍ਰਿੰਟਰ ਅਤੇ ਹੋਰ ਡਾਕੂਮੈਂਟਸ ਦੇ ਜ਼ਰੀਏ ਨਕਲੀ ਨੋਟ ਬਣਾ ਕੇ ਮੁਲਜ਼ਮਾਂ ਨੇ ਮਾਰਕੀਟ ਵਿੱਚ ਚਲਾਉਣੇ ਸ਼ੁਰੂ ਕਰ ਦਿੱਤੇ। ਜਦੋਂ ਉਹ ਸਰਾਭਾ ਨਗਰ ਇਲਾਕੇ ਵਿੱਚ ਨੋਟ ਦੀ ਸਪਲਾਈ ਦੇਣ ਆਏ ਸਨ ਤਾਂ ਪੁਲਿਸ ਨੂੰ ਭਿਣਕ ਪੈਣ ਤੇ ਨਾਕਾਬੰਦੀ ਕਰਕੇ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਧਰ ਦਬੋਚਿਆ, ਪਰ ਤੀਜਾ ਸਾਥੀ ਮੌਕੇ ਤੋਂ ਫਰਾਰ ਹੋ ਗਿਆ। ਫੜੇ ਗਏ ਮੁਲਜ਼ਮ ਜਗਰਾਉਂ ਦੇ ਸੋਹਣ ਸਿੰਘ ਉਰਫ ਸੋਨੀ ਅਤੇ ਮਨਦੀਪ ਸਿੰਘ ਉਰਫ ਮਨੂ ਨੇ, ਜਦੋਂ ਕਿ ਫਰਾਰ ਮੁਲਜ਼ਮ ਬਖਤੌਰ ਸਿੰਘ ਹੈ, ਜੋ ਇਹਨਾਂ ਦਾ ਸਰਗਨਾ ਹੈ। ਪੁਲਿਸ ਨੂੰ ਫੜੇ ਗਏ ਮੁਲਜ਼ਮਾਂ ਤੋਂ ਪੰਜ ਲੱਖ ਦਸ ਹਜ਼ਾਰ ਰੁਪਏ ਦੇ ਨਕਲੀ ਨੋਟ ਮਿਲੇ ਨੇ। ਮੁਲਜ਼ਮਾਂ ਖਿਲਾਫ ਕੇਸ ਦਰਜ ਕਰਕੇ ਪੁਲਿਸ ਨੇ ਫਰਾਰ ਮੁਲਜ਼ਮ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਲੁਧਿਆਣਾ ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮਾਂ ਦੇ ਘਰ ਛਾਪੇਮਾਰੀ ਕਰਕੇ ਕੰਪਿਊਟਰ, ਪ੍ਰਿੰਟਰਸ ਅਤੇ ਹੋਰ ਸਮਾਨ ਜ਼ਬਤ ਕਰਨਾ ਅਜੇ ਬਾਕੀ ਹੈ। ਉਸ ਸਮਾਨ ਨੂੰ ਵੀ ਜਲਦ ਕਬਜ਼ੇ ਵਿੱਚ ਲੈ ਲਿਆ ਜਾਵੇਗਾ। ਜੇਸੀਪੀ ਸੌਮਿਆ ਮਿਸ਼ਰਾ ਨੇ ਦੱਸਿਆ ਕਿ ਮੁਲਜ਼ਮ ਬਖਤੌਰ ਸਿੰਘ ਮੋਗਾ ਸਥਿਤ ਪਿੰਡ ਲੋਹਾਰਾ ਵਿੱਚ ਆਪਣੇ ਘਰ 'ਚ ਇਹ ਕੰਮ ਕਰ ਰਿਹਾ ਸੀ। ਇਹ ਲੋਕ ਜਾਣਬੁੱਝ ਕੇ ਦੋ ਸੌ ਅਤੇ ਸੌ ਦੇ ਨੋਟ ਛਾਪਦੇ ਸਨ ਤਾਂ ਕਿ ਚਲਾਉਣ ਵਿੱਚ ਆਸਾਨੀ ਹੋਵੇ। ਉਹ ਭੋਲੇ ਭਾਲੇ ਲੋਕਾਂ ਨੂੰ ਦੁੱਗਣੇ ਪੈਸੇ ਦੇਣ ਦਾ ਝਾਂਸਾ ਦੇ ਕੇ ਨੋਟ ਚਲਾਉਂਦੇ ਸਨ। ਮੁਲਜ਼ਮਾਂ ਨੇ ਜ਼ਿਆਦਾਤਰ ਨੋਟ ਸਬਜ਼ੀ ਵਾਲੇ ਦੇ ਕੋਲ, ਕਰਿਆਨਾ ਸਟੋਰ ਅਤੇ ਪਾਨ ਦੇ ਖੋਖੇ ਤੇ ਚਲਾਏ ਸਨ, ਕਿਉਂਕਿ ਲੋਕ ਪੜ੍ਹੇ ਲਿਖੇ ਨਾ ਹੋਣ ਕਾਰਨ ਉਹਨਾਂ ਨੂੰ ਅਸਲੀ ਨਕਲੀ ਦਾ ਜ਼ਿਆਦਾ ਫਰਕ ਪਤਾ ਨਹੀਂ ਸੀ ਲੱਗਦਾ। ਮੁਲਜ਼ਮਾਂ ਤੋਂ ਦੋ ਸੌ ਦੇ ਨੋਟਾਂ ਦੇ ਸੋਲਾਂ ਪੈਕੇਟ ਮਿਲੇ ਨੇ। ਇੱਕ ਪੈਕੇਟ ਵਿੱਚ ਸੌ ਨੋਟ ਸਨ। ਇਸੇ ਤਰ੍ਹਾਂ ਸੌ ਦੇ ਨੋਟਾਂ ਦੇ ਉੱਨੀ ਪੈਕੇਟ ਸਨ।
Subscribe to One India channel and never miss an update.